ਹੁਣੇ ਅਸੀਂ ਬਾਜ਼ਾਰ 'ਚੋਂ ਹੋ ਕੇ ਆਏ ਹਾਂ ਔਰ ਉਹ ਤੋਂ ਪਹਿਲਾਂ ਸੱਤ ਤੇ ਗਿਆਰਾਂ ਵਾਰਡ 'ਚੋਂ ਹੋ ਕੇ ਆਏ ਹਾਂ। ਜੋ ਕੁਰਾਲੀ ਦਾ ਹਾਲ ਹੈ, ਵਾਕਈ ਤਰਸਯੋਗ ਹੈ। ਔਰ ਮੈਂ ਕਹਿੰਦਾ ਕਿ ਕੁਰਾਲੀ ਦਾ ਹਾਲ ਦੇਖ ਕੇ ਇਦਾਂ ਲੱਗਦਾ ਕਿ ਜੇ ਮੈਡਮ ਜੀ ਨੇ ਸਾਡੀ ਕੁਰਾਲੀ ਦੀ ਬਾਂਹ ਨਾ ਫੜੀ ਤਾਂ ਸ਼ਾਇਦ ਕੁਰਾਲੀ ਕਈ ਸਾਲਾਂ ਤੱਕ ਦੁਬਾਰਾ ਡਿਵੈਲਪਮੈਂਟ ਦੇ ਰਸਤੇ ਤੇ ਨਹੀਂ ਆ ਸਕਦਾ। ਔਰ ਮੈਡਮ ਜੀ ਨੇ ਅੱਜ ਘੱਟੋ ਘੱਟ ਪੰਜ ਕਰੋੜ ਦੇ ਕੰਮਾਂ ਦਾ ਉਦਘਾਟਨ ਕੀਤਾ, ਟੋਟਲ ਨੌਂ ਕਰੋੜ ਦੇ ਕੰਮਾਂ ਦਾ ਉਦਘਾਟਨ ਕਰਨਾ। ਔਰ ਤੁਹਾਡੀ ਅਨਾਜ ਮੰਡੀ ਦੇ ਅੰਦਰ ਜਿਹੜਾ ਅੱਸੀ ਲੱਖ ਦਾ ਜਿਹੜਾ ਕੰਮ ਹੈ, ਪਾਈਪ ਪਾਉਣੇ ਹੈ। ਤੇ ਇੱਕ ਸਾਡੇ ਖੁੱਲਰ ਸਾਹਿਬ ਹੈ ਜਿਹੜੇ ਅਮਿਤ ਖੁੱਲਰ ਜੀ, ਪਹਿਲਾਂ ਵੀ ਤੁਹਾਨੂੰ ਪਤਾ ਇਹਨਾਂ ਨੇ ਇੱਕ ਇੱਥੇ ਠੇਕਾ ਚੁਕਵਾਇਆ ਤਾਂ ਮੈਡਮ ਜੀ ਨੇ ਬਹੁਤ ਪੁਰਜ਼ੋਰ ਉਹਦੇ ਅੰਦਰ ਸਪੋਰਟ ਕੀਤੀ ਸੀ। ਤੀਹ ਸਾਲ ਪੁਰਾਣਾ ਉਹ ਸ਼ਰਾਬ ਦਾ ਠੇਕਾ, ਵੱਡੇ ਵੱਡੇ ਲੀਡਰ ਹੋ ਕੇ ਚਲੇ ਗਏ ਸੀ ਇੱਥੋਂ, ਪਰ ਉਹਦਾ ਜਿਹੜਾ ਸਿਹਰਾ ਜਾਂਦਾ ਸੀ ਉਹ ਸਾਡੇ ਮੈਡਮ ਅਨਮੋਲ ਗਗਨ ਮਾਨ ਜੀ ਨੂੰ ਔਰ ਬਿੱਟੂ ਇਹਨਾਂ ਨੇ, ਸਾਡੇ ਅਮਿਤ ਖੁੱਲਰ ਜੀ ਨੇ ਉਹਦੇ ਨਾਲ ਉਹ ਕਰਿਆ, ਜਿਹਦੇ ਨਾਲ ਪੂਰੇ ਸ਼ਹਿਰ ਨੇ ਉਹਦੀ ਖੁਸ਼ੀ ਮਨਾਈ ਹੈ। ਔਰ ਡੇਰਾ ਬਾਬਾ ਗੁਸਾਈ ਵਾਲਾ ਬਾਬਾ ਜੀ ਦਾ ਜਿਹੜਾ ਰਸਤਾ ਉਹ ਨਸ਼ਾ ਮੁਕਤ ਅਸੀਂ ਕਹਿ ਸਕਦੇ ਹੋਇਆ ਸੀ ਉਸ ਵਕਤ। ਔਰ ਮੈਂ ਬਹਾਦਰ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਸਟੇਜ ਤੇ ਆਉਣਗੇ, ਕਿਉਂਕਿ ਟਾਈਮ ਬਹੁਤ ਹੋ ਗਿਆ ਅੱਜ, ਗਰਮੀ ਵੀ ਬਹੁਤ ਹੈ। ਤੇ ਇੱਕ ਇੱਥੇ ਇੱਕ ਪਿੱਛੇ ਗੱਲ ਹੋਈ ਆ ਹੁਣ ਇਸ ਹਿਸਾਬ ਨਾਲ ਕਿ ਉਹ ਸ਼ਮਸ਼ਾਨ ਘਾਟ ਦੇ ਕੋਲ ਇੱਕ ਰੋਡ ਹੈ, ਪਪਰਾਲੀ ਰੋਡ, ਉਹ ਬਹੁਤ ਜ਼ਰੂਰੀ ਹੈ, ਉਹ ਵੀ ਕੰਮ ਕਰਨਾ। ਤੇ ਇੱਕ ਮੈਡਮ ਜੀ ਅੱਗੇ ਬਹੁਤ ਹੀ ਪੁਰਜ਼ੋਰ ਬੇਨਤੀ ਹੈ ਕਿ ਸਾਡੇ ਇੱਥੇ ਸਿਸਵਾਂ ਰੋਡ ਤੇ ਇੱਕ ਛਿਹੱਤਰ ਨੰਬਰ ਸੀਟੀਯੂ ਦੀ ਬੱਸ ਚੱਲਦੀ ਹੈ। ਜੇਕਰ ਉਹ ਬੱਸ ਰੇਲਵੇ ਸਟੇਸ਼ਨ ਤੋਂ ਚੱਲਣੀ ਸ਼ੁਰੂ ਹੋ ਜਾਵੇ ਤਾਂ ਜਿੰਨੇ ਵੀ ਸਾਡੇ ਇੱਥੇ ਬੱਚੇ ਹੈ ਜਿਹੜੇ ਕਾਲਜ ਜਾਂਦੇ ਆ, ਚੰਡੀਗੜ੍ਹ ਜਾਂਦੇ ਆ, ਹੋਰ ਛੋਟੇ ਬੱਚੇ, ਉਹਨਾਂ ਨੂੰ ਬਹੁਤ ਵੱਡੀ ਸਹੂਲਤ ਮਿਲ ਸਕਦੀ ਹੈ। ਉਹ ਇੱਥੋਂ ਹੋ ਕੇ ਫਿਰ ਸਿਸਵਾਂ ਰੋਡ ਤੇ ਰੁਕ ਕੇ ਅੱਗੇ ਜਾ ਸਕਦੀ ਹੈ। ਇਹਦੇ ਉੱਪਰ ਵੀ ਮੈਡਮ ਜੀ ਨੂੰ ਕਹਾਂਗੇ, ਉਹ ਗੌਰ ਕਰਨਗੇ। ਮੈਂ ਬੇਨਤੀ ਕਰਾਂ।